hoshiarpur ਜ਼ਿਲ੍ਹੇ ਦੀ ਜਦੋਂ ਗੱਲ ਚੱਲਦੀ ਹੈ ਤਾਂ ਨਾਜਾਇਜ਼ ਮਾਈਨਿੰਗ ਦਾ ਮੁੱਦਾ ਵੀ ਜ਼ਰੂਰ ਉੱਠਦਾ ਹੈ। ਖਾਸ ਕਰ hoshiarpur ਦੇ ਹਲਕਾ mukeriyan ਤੇ dasuha ਦੀ ਜਦੋਂ ਗੱਲ ਚੱਲਦੀ ਹੈ ਤਾਂ ਕਿਹਾ ਜਾਂਦਾ ਹੈ ਕਿ punjab ਦੇ ਵਿੱਚ ਇਹ ਦੋ ਹਲਕੇ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਬੇਹੱਦ ਬਦਨਾਮ ਹੋ ਚੁੱਕੇ ਨੇ।
ਤੇ ਕਾਫੀ ਐਫ ਆਈ ਆਰ ਦਰਜ ਹੋਈਆਂ, ਆਨਲਾਈਨ ਕੰਪਲੇਂਟਸ ਵੀ ਹੋਈਆਂ। ਸਾਡੇ ਪਿੰਡ ਦੀ ਤਾਂ ਦੋ ਕੁ ਕਿੱਲੇ ਜ਼ਮੀਨ ਇਹਨਾਂ ਨੇ ਪੱਟਤੀ ਸੀ, ਤਾਂ ਫਿਰ ਉਹਦੇ 'ਤੇ ਵੀ ਐਫ ਆਈ ਆਰ ਹੋਈ। ਆਪਾਂ ਸਟੈਂਡ ਰਹੇ ਹਾਂ। ਕਿਤੇ ਵੀ ਕੋਈ ਸਾਡੇ ਵਿੱਚੋਂ ਜਿੰਨੇ ਵੀ ਮੇਰੇ ਨਾਲ ਆਰਮੀ ਦੀ ਟੀਮ ਹੈਗੀ, ਜਵਾਨ ਹੈਗੇ, ਕੋਈ ਵੀ ਬੰਦਾ ਮਤਲਬ ਪਿੱਛੇ ਹਟਣ ਵਾਲਾ ਹੈ ਨਹੀਂ। ਪਿੰਡਾਂ ਨਾਲ ਸਾਡੇ ਸਾਈਡ ਨੂੰ ਲੱਗਦਾ, ਰਾਈਟ ਸਾਈਡ ਨੂੰ ਪਿੰਡ ਅਮਰੋਹ ਲੱਗਦਾ, ਬਹੁਤ ਨਜਾਇਜ਼ ਮਾਈਨਿੰਗ ਇੱਥੇ ਹੋਈ ਹੈ। ਇੱਕ ਬ੍ਰਿਜ punjab ਤੋਂ ਹਿਮਾਚਲ ਨੂੰ ਟੱਚ ਕਰਦਾ ਇੱਥੇ ਜੋ, ਅਤੇ ਉਹ ਕਨੈਕਟ ਕਰਦਾ ਦੋ ਸਟੇਟਸ ਨੂੰ। ਉਹ ਦੋ ਸਟੇਟਸ ਨੂੰ ਜਿਹੜਾ ਕਨੈਕਟ ਕਰਦਾ ਬ੍ਰਿਜ ਹੈ, ਉਹਦੇ ਨੀਚੇ ਹੀ ਮਾਈਨਿੰਗ ਹੋ ਗਈ ਹੈ, ਅਤੇ ਹੋ ਸਕਦਾ ਕਿ ਇਸ ਨਹੀਂ ਤਾਂ ਅਗਲੀਆਂ ਬਰਸਾਤਾਂ 'ਚ ਉਹ ਬ੍ਰਿਜ ਗਿਰ ਜਾਣਾ।
ਕੰਢੀ ਦੇ ਪਿੰਡ ਹੈ, ਕੰਢੀ ਦੇ ਪਿੰਡਾਂ ਦਾ ਜਿਹੜਾ ਡਿਵੈਲਪਮੈਂਟ ਆ ਉਹ ਜੰਗਲਾਂ ਤੇ ਕਹਿੰਦੇ ਟਿਕੀ ਹੁੰਦੀ ਹੈ। ਨਾਜਾਇਜ਼ ਮਾਈਨਿੰਗ, ਨਾਜਾਇਜ਼ ਕ੍ਰੈਸ਼ਰ ਦਾ ਤਾਂ ਚਲੋ ਬਹੁਤ ਜ਼ਿਆਦਾ ਬੋਲਬਾਲਾ ਹੈ। ਜੰਗਲਾਂ ਦੀ ਕਿੰਨੀ ਕੁ ਇੱਥੇ ਦੁਹਾਈ ਦਿੱਤੀ ਜਾ ਰਹੀ ਹੈ ਉਹਨਾਂ ਦੀ ਤੇ ਸਾਫ਼ ਸਫਾਈ ਨੂੰ ਲੈ ਕੇ, ਸਾਫ਼ ਸਫਾਈ ਤੋਂ ਮਤਲਬ ਕਿ ਸੁਰੱਖਿਆ ਨੂੰ ਲੈ ਕੇ?
ਜੰਗਲਾਂ ਦੀ ਸੁਰੱਖਿਆ ਵਾਸਤੇ ਸਰਕਾਰ ਜਰਾ ਵੀ ਸੰਗੀਨ ਹੈ ਨਹੀਂ। ਜਿੱਦਾਂ ਸੁਖਚੈਨਪੁਰ ਦੇ ਵਿੱਚ ਕ੍ਰੈਸ਼ਰ ਲੱਗ ਰਹੇ ਨੇ, ਪਹਾੜੀਆਂ ਪੱਟੀਆਂ ਜਾ ਰਹੀਆਂ ਨੇ, ਉੱਥੋਂ ਦਾ ਨਹੀਂ ਲੱਗਦਾ ਵੀ ਸਰਕਾਰ ਕੋਈ ਸੰਗੀਨਤਾ ਦਿਖਾਉਂਦੀ ਹੋਵੇ ਜੰਗਲਾਂ ਦੀ ਸੁਰੱਖਿਆ ਵਾਸਤੇ। ਹਾਂ, ਜੇ ਕਿਸੇ ਨੇ ਦਰਖਤ ਕੱਟ ਲਿਆ, ਉਹਨੂੰ ਡੈਮੇਜ ਰਿਪੋਰਟ ਪਾਉਣ ਵਾਸਤੇ ਡਿਪਾਰਟਮੈਂਟ ਬਹੁਤ ਜਲਦੀ ਆਉਂਦਾ ਹੈ।
ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ਹਾਂ chetan kashyap. ਨਾਜਾਇਜ਼ ਮਾਈਨਿੰਗ, hoshiarpur ਜ਼ਿਲ੍ਹੇ ਦੀ ਜਦੋਂ ਗੱਲ ਚੱਲਦੀ ਹੈ ਤਾਂ ਨਾਜਾਇਜ਼ ਮਾਈਨਿੰਗ ਦਾ ਮੁੱਦਾ ਵੀ ਜ਼ਰੂਰ ਉੱਠਦਾ ਹੈ। ਖਾਸ ਕਰ hoshiarpur ਦੇ ਹਲਕਾ mukeriyan ਤੇ dasuha ਦੀ ਜਦੋਂ ਗੱਲ ਚੱਲਦੀ ਹੈ ਤਾਂ ਕਿਹਾ ਜਾਂਦਾ ਹੈ ਕਿ punjab ਦੇ ਵਿੱਚ ਇਹ ਦੋ ਹਲਕੇ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਬੇਹੱਦ ਬਦਨਾਮ ਹੋ ਚੁੱਕੇ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਬੇਸ਼ੱਕ ਨਾਜਾਇਜ਼ ਮਾਈਨਿੰਗ ਤੇ ਨਕੇਲ ਕੱਸਣ ਦੀਆਂ ਦੁਹਾਈਆਂ ਦਿੱਤੀਆਂ ਜਾਂਦੀਆਂ ਨੇ, ਪਰੰਤੂ ਅੱਜ ਤੱਕ ਕੋਈ ਵੀ ਰਾਜਨੀਤਿਕ ਪਾਰਟੀ ਜਾਂ ਕਿਸੇ ਵੀ ਸਰਕਾਰ ਵੱਲੋਂ ਨਾਜਾਇਜ਼ ਮਾਈਨਿੰਗ ਤੇ ਪੂਰੀ ਤਰ੍ਹਾਂ ਨਾਲ ਠੱਲ ਨਹੀਂ ਪਾ ਸਕ ਨਹੀਂ ਪਾਈ ਜਾ ਸਕੀ ਹੈ, ਜਿਸ ਦਾ ਸ਼ਿਕਾਰ ਆਮ ਲੋਕਾਂ ਨੂੰ ਹੋਣਾ ਪੈ ਰਿਹਾ। ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਇਸ ਵਕਤ HoshiarpurNews ਦੀ ਟੀਮ hoshiarpur ਦੇ ਹਲਕਾ dasuha ਅਧੀਨ ਆਉਂਦੇ ਪਿੰਡ ਪਲਾੜ ਵਿਖੇ ਮੌਜੂਦ ਹੈ, ਕੁਝ ਦਿਨ ਪਹਿਲਾਂ ਵੀ HOSHIARPUR NEWS ਵੱਲੋਂ ਇਸ ਪਿੰਡ ਦੀ ਖਬਰ ਨਸ਼ਰ ਕੀਤੀ ਗਈ ਸੀ ਨਜਾਇਜ਼ ਮਾਈਨਿੰਗ ਨੂੰ ਲੈ ਕੇ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕਾਰਵਾਈ ਵੀ ਕੀਤੀ ਗਈ ਸੀ ਤੇ ਨਜਾਇਜ਼ ਮਾਈਨਿੰਗ mafia ਤੇ ਪਰਚਾ ਵੀ ਦਰਜ ਹੁੰਦਾ ਹੈ। ਸੋ ਤਸਵੀਰਾਂ ਵੀ ਹੁਣ ਤੁਸੀਂ ਵੇਖ ਸਕਦੇ ਹੋ, ਪਿੰਡ ਪਲਾੜ ਦੀਆਂ ਇਹ ਤਸਵੀਰਾਂ ਨੇ। ਇੱਕ ਦਰਖਤ ਦੇ ਹੇਠਾਂ ਪਿੰਡ ਵਾਸੀ ਜਿਹੜੇ ਇਕੱਤਰ ਹੋਏ ਨੇ, ਗੱਲਬਾਤ ਕਰਾਂਗੇ ਕਿਉਂਕਿ ਇਹ ਵੀ ਨਜਾਇਜ਼ ਮਾਈਨਿੰਗ ਦੇ ਬੇਹੱਦ ਸ਼ਿਕਾਰ ਨੇ। ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸਰ ਮਨੋਜ ਕੁਮਾਰ ਹੈ, ਬਾਈ ਪ੍ਰੋਫੈਸ਼ਨ ਮੈਂ ਇੰਜੀਨੀਅਰ ਹਾਂ, ਪਿੰਡ ਭਲਾੜ ਦਾ ਮੈਂ ਵਸਨੀਕ ਹਾਂ।
ਜੀ ਇਹ ਮਨੋਜ ਜੀ, ਇਸ ਤੋਂ ਪਹਿਲਾਂ ਵੀ ਤੁਹਾਡੇ ਪਿੰਡ ਦੀ ਖਬਰ ਸਾਡੇ ਚੈਨਲ ਵੱਲੋਂ ਨਸ਼ਰ ਕੀਤੀ ਗਈ ਸੀ, ਉਸ ਤੋਂ ਬਾਅਦ ਪਰਚਾ ਵੀ ਦਰਜ ਹੁੰਦਾ ਹੈ ਨਜਾਇਜ਼ ਮਾਈਨਿੰਗ mafia ਤੇ, ਜਾਂ ਜਿਹਨਾਂ ਵੱਲੋਂ ਕ੍ਰੈਸ਼ਰ ਵੀ ਚੱਲਿਆ ਜਾਂਦਾ ਹੈ।
ਜੀ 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 thank ਜੀ।
ਆਪਾਂ ਸ਼ੁਰੂਆਤੀ ਸਮੇਂ ਦੀ ਗੱਲ ਕਰੀਏ ਤਾਂ ਕਦੋਂ ਤੋਂ ਪਿੰਡ ਹੈ ਜਿਹੜਾ ਇਹਨਾਂ ਨਜਾਇਜ਼ ਮਾਈਨਿੰਗ ਦੇ ਹੱਥਾਂ ਦੇ ਵਿੱਚ ਆ ਚੁੱਕਿਆ ਜੀ?
ਪਿੰਡ ਤਾਂ ਮਤਲਬ ਕਾਫੀ ਟਾਈਮ ਤੋਂ ਨਾਜਾਇਜ਼ ਮਾਈਨਿੰਗ ਦੇ ਹੱਥਾਂ ਵਿੱਚ ਹੈਗਾ, ਲੇਕਿਨ ਲੋਕੀ ਇਕੱਠੇ ਨਹੀਂ ਹੋਏ। ਅਲੱਗ-ਅਲੱਗ ਲੋਕੀ ਇਕੱਲਾ ਇਕੱਲਾ ਕਰਕੇ ਲੜਦਾ ਰਹਿੰਦਾ, ਕੋਈ ਹਾਈ ਕੋਰਟ ਤੱਕ, ਕੋਈ ਸੁਪਰੀਮ ਕੋਰਟ ਤੱਕ। ਮੇਰੇ ਡੈਡੀ ਰਿਟਾਇਰ ਟੀਚਰ ਸੀਗੇ ਅਤੇ ਉਹਨਾਂ ਦੇ ਸਾਥੀ ਵੀ mukeriyan ਤੋਂ, dasuha ਤੋਂ, ਉਹ ਇਕੱਲੇ ਇਕੱਲੇ ਹੋ ਕੇ ਲੜਦੇ ਰਹੇ। ਅਤੇ ਹੁਣ ਅਸੀਂ ਇੱਕ ਪਲੇਟਫਾਰਮ 'ਤੇ ਆ ਗਏ ਹਾਂ। ਸਾਰਿਆਂ ਨੂੰ ਮੈਂ ਇਕੱਠੇ ਕੀਤਾ, ਆਰਮੀ ਦੇ ਜਵਾਨ ਹੈਗੇ, ਰਿਟਾਇਰਡ ਅਫੀਸਰ ਹੈਗੇ, ਟੀਚਰ ਹੈਗੇ, ਕਿਸਾਨ ਜਥੇਬੰਦੀਆਂ ਨੇ ਅਤੇ ਪੈਨਸ਼ਨ ਯੂਨੀਅਨ ਦੇ ਸਾਰੇ ਲੋਕ ਮਤਲਬ ਹੁਣ ਇੱਕ ਪਲੇਟਫਾਰਮ 'ਤੇ ਆ ਗਏ ਅਤੇ ਉਹਨਾਂ ਨੇ ਇਹੀ ਸੋਚਿਆ ਕਿ ਕ੍ਰੈਸ਼ਰ ਵਾਲਿਆਂ ਦੀ ਜੜ੍ਹ ਆਪਾਂ ਇੱਥੋਂ ਪੱਟ ਦੇਣੀ ਹੈ। ਇਹ ਸਾਡਾ ਫਾਈਨਲ ਹੈਗਾ ਕਿ ਆਪਾਂ ਪੱਟ ਕੇ ਹੀ ਰਹਿਣਾ, ਚਾਹੇ ਜੋ ਮਰਜ਼ੀ ਹੋ ਜਾਏ।
ਮਤਲਬ ਕਿ ਆਪਾਂ ਦੇਖੀਏ ਤਾਂ ਤੁਸੀਂ ਤੁਹਾਡੇ ਵੱਲੋਂ ਹੁਣ ਅੰਦੋਲਨ ਵੀ ਸ਼ੁਰੂ ਕਰ ਦਿੱਤਾ ਗਿਆ, ਸੰਘਰਸ਼ ਕਹਿੰਦੇ ਕਿ ਇੱਕ ਇੱਕ ਕਰਕੇ ਸੰਘਰਸ਼ ਸ਼ੁਰੂ ਹੁੰਦਾ, ਬੇ- ਬੇਸ਼ੱਕ ਅਜੇ ਨਿੱਕਾ ਸੰਘਰਸ਼ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਰੁਖ ਅਖਤਿਆਰ ਕਰੇਗਾ।
ਜੀ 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 ਜੀ
ਪਹਿਲੀ ਕਾਮਯਾਬੀ ਵੀ ਮਿਲੀ ਹੈ, ਪਰਚਾ ਦਰਜ ਹੋਇਆ ਜੀ।
ਜੀ ਜੀ ਕਾਫੀ ਐਫ ਆਈ ਆਰ ਦਰਜ ਹੋਈਆਂ, ਔਨਲਾਈਨ ਕੰਪਲੇਂਟਸ ਵੀ ਹੋਈਆਂ। ਸਾਡੇ ਪਿੰਡ ਦੀ ਤਾਂ ਦੋ ਕੁ ਕਿੱਲੇ ਜ਼ਮੀਨ ਇਹਨਾਂ ਨੇ ਪੱਟਤੀ ਸੀ, ਤਾਂ ਫਿਰ ਉਹਦੇ 'ਤੇ ਵੀ ਐਫ ਆਈ ਆਰ ਹੋਈ। ਆਪਾਂ ਸਟੈਂਡ ਰਹੇ ਹਾਂ। ਕਿਤੇ ਵੀ ਕੋਈ ਸਾਡੇ ਵਿੱਚੋਂ ਜਿੰਨੇ ਵੀ ਮੇਰੇ ਨਾਲ ਆਰਮੀ ਦੀ ਟੀਮ ਹੈਗੀ, ਜਵਾਨ ਹੈਗੇ, ਕੋਈ ਵੀ ਬੰਦਾ ਮਤਲਬ ਪਿੱਛੇ ਹਟਣ ਵਾਲਾ ਹੈ ਨਹੀਂ। ਬਹੁਤ ਹੀ ਸਟਰੋਂਗ ਬੰਦੇ।
ਕਿੰਨਾ ਕਿੰਨਾ ਕੁ ਪਿੰਡ ਘਿਰਿਆ ਹੋਇਆ ਤੁਹਾਡਾ ਨਜਾਇਜ਼ ਮਾਈਨਿੰਗ mafia ਨੂੰ ਲੈ ਕੇ ਜਾਂ ਨਜਾਇਜ਼ ਕ੍ਰੈਸ਼ਰਾਂ ਨੂੰ ਲੈ ਕੇ?
ਸਾਰਾ ਸਾਰਾ ਪੂਰਾ ਪਿੰਡ ਆ ਨਾਲ ਸਾਡੇ ਸਾਈਡ ਨੂੰ ਲੱਗਦਾ, ਰਾਈਟ ਸਾਈਡ ਨੂੰ ਪਿੰਡ ਅਮਰੋਹ ਲੱਗਦਾ। ਬਹੁਤ ਨਜਾਇਜ਼ ਮਾਈਨਿੰਗ ਇੱਥੇ ਹੋਈ ਹੈ। ਇੱਕ ਬ੍ਰਿਜ punjab ਤੋਂ ਹਿਮਾਚਲ ਨੂੰ ਟੱਚ ਕਰਦਾ ਇੱਥੇ ਜੋ, ਅਤੇ ਉਹ ਕਨੈਕਟ ਕਰਦਾ ਦੋ ਸਟੇਟਸ ਨੂੰ। ਉਹ ਦੋ ਸਟੇਟਸ ਨੂੰ ਜਿਹੜਾ ਕਨੈਕਟ ਕਰਦਾ ਬ੍ਰਿਜ ਹੈ, ਉਹਦੇ ਨੀਚੇ ਹੀ ਮਾਈਨਿੰਗ ਹੋ ਗਈ ਹੈ ਅਤੇ ਹੋ ਸਕਦਾ ਕਿ ਇਸ ਨਹੀਂ ਤਾਂ ਅਗਲੀਆਂ ਬਰਸਾਤਾਂ 'ਚ ਉਹ ਬ੍ਰਿਜ ਗਿਰ ਜਾਣਾ। ਅਤੇ ਨਾਲ ਦਾ ਪਿੰਡ ਹੈਗਾ ਇੱਥੇ ਬਰਿੰਗਲੀ ਲੈਫਟ ਸਾਈਡ ਨੂੰ, ਉੱਤੇ ਅੱਗੇ ਢੁਲਾਲ ਹੈਗਾ, ਉੱਪਰ ਸੁਖਚੈਨਪੁਰ ਹੈਗਾ, ਮਤਲਬ ਘੇਰਾ ਪਿਆ ਹੋਇਆ ਕ੍ਰੈਸ਼ਰਾਂ ਦੇ ਨਾਲ, ਸਾਨੂੰ ਬਹੁਤ ਔਖਾ ਇੱਥੇ।
ਆਪਾਂ ਗੱਲ ਆਪਾਂ ਇਹ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਅਕਾਲ ਇਹ ਭਾਜਪਾ ਦੇ ਗੱਠ ਗੱਠਜੋੜ ਵਾਲੀ ਸਰਕਾਰ ਸੀ, ਜਦੋਂ ਉਹਨਾਂ ਦਾ ਅੰਤਮ ਸਮਾਂ ਸੀਗਾ, ਯਾਨੀ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਸਮਾਂ ਜਿਹੜਾ ਚੱਲ ਰਿਹਾ ਸੀ, ਉਸ ਵਕਤ ਇਹ ਨਜਾਇਜ਼ ਮਾਈਨਿੰਗ ਹੈ ਜਿਹੜਾ ਸਿਖਰਾਂ ਤੇ ਪਹੁੰਚ ਜਾਂਦਾ ਤੇ ਉਸ ਵਕਤ ਹੀ ਜ਼ਿਆਦਾ ਇਹ ਜਿਹੜਾ ਚ- ਚੱਲਣਾ ਸ਼ੁਰੂ ਹੋਇਆ ਸੀ।
ਜੀ ਜੀ ਜੀ
ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ।
ਜੀ ਜੀ
ਹਾਲਾਂਕਿ ਬਹੁਤ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕੀਤੇ ਜਾਂਦੇ ਨੇ, ਲੱਗਿਆ ਕੁਛ ਲਗਾਮ?
ਤੁਸੀਂ ਸਰ ਬਿਲਕੁਲ ਮਤਲਬ ਸਹੀ ਕਿਹਾ ਕਿ ਬੀਜੇਪੀ ਅਕਾਲੀ ਦਲ ਦੇ ਗੱਠ ਜੋੜ 'ਚ ਵਿੱਚ ਹੋਇਆ ਸ਼ੁਰੂ ਕੰਮ। ਅਸੀਂ ਬਦਕਿਸਮਤੀ ਨਾਲ ਇੱਥੇ ਇੰਡੀਆ 'ਚ ਨਹੀਂ ਸੀਗੇ, ਅਸੀਂ ਕੁਛ ਮਤਲਬ ਨਹੀਂ ਮੂਵਮੈਂਟ ਖੜ੍ਹੀ ਕਰ ਸਕੇ। ਉਹ ਤੋਂ ਬਾਅਦ ਕਾਂਗਰਸ ਦੀ ਗਵਰਨਮੈਂਟ ਆਈ, ਉਹਨਾਂ ਨੇ ਵੀ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਅਤੇ ਆਮ ਆਦਮੀ ਪਾਰਟੀ ਨੇ ਤਾਂ ਮਤਲਬ ਹੱਦੋਂ ਮਤਲਬ ਹੱਦ ਤੋਂ ਵੀ ਜ਼ਿਆਦਾ ਹੀ ਗੁਜ਼ਰ ਗਿਆ ਕਿ ਕ੍ਰੈਸ਼ਰ ਲਗਾਤਾਰ ਹੀ ਲੱਗਦੇ ਪਏ ਆ ਅਤੇ ਟਿੱਪਰਾਂ ਦੀ ਇੰਨੀ ਤਾਦਾਦ ਹੈਗੀ ਰੋਡ 'ਤੇ ਕਿ ਬੱਚਿਆਂ ਦਾ ਚੱਲਣਾ ਮੁਸ਼ਕਿਲ ਹੈ। ਸਾਡੇ ਬੱਚੇ ਇੱਥੇ ਆਰਮੀ 'ਚ ਭਰਤੀ ਹੁੰਦੇ, ਕੋਈ ਉਹਨਾਂ ਨੂੰ ਇੱਥੇ ਵਧੀਆ ਕੋਈ ਗਰਾਊਂਡ ਜਾਂ ਪਲੇਟਫਾਰਮ ਹੈ ਨਹੀਂ ਨਾਲ ਦੇ ਪਿੰਡਾਂ ਦੇ ਵੀ, ਅਤੇ ਉਹ ਸੜਕ 'ਤੇ ਸਵੇਰੇ ਚਾਰ ਵਜੇ ਦੌੜ ਲਾਉਣ ਜਾਂਦੇ ਆ ਆਰਮੀ 'ਚ ਭਰਤੀ ਹੋਣ ਵਾਸਤੇ, ਸਵੇਰੇ ਸਾਢੇ ਤਿੰਨ ਚਾਰ ਵਜੇ। ਅਤੇ ਹੁਣ ਟਿੱਪਰਾਂ ਦੀ ਤਾਦਾਦ ਇੰਨੀ ਹੋ ਗਈ ਹੈ ਰੋਡ 'ਤੇ ਕਿ ਕੋਈ ਵੀ ਬੰਦਾ ਆਰਮੀ ਦੀ ਤਿਆਰੀ ਕਰਨ ਨੂੰ ਤਿਆਰ ਨਹੀਂ ਹੈਗਾ।
ਕਿਉਂਕਿ ਹਾਦਸੇ ਬਹੁਤ ਵਾਪਰ ਰਹੇ ਨੇ ਆਏ ਦਿਨ, ਸਾਨੂੰ ਵੀ ਇੱਥੋਂ ਖਬਰਾਂ ਪਹੁੰਚਦੀਆਂ ਨੇ ਕਿ ਇਹ ਟਿੱਪਰ ਦੀ ਲਪੇਟ ਦੇ ਵਿੱਚ ਆ ਕੇ ਕਿਤੇ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਨੌਜਵਾਨ ਦੀ ਮੌਤ ਹੋ ਜਾਂਦੀ ਹੈ।
ਜੀ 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 ਸਰ, ਗੱਲ ਗੱਲ accident 'ਤੇ ਅਸੀਂ ਆਏ ਸੀਗੇ ਕਿ ਰੋਡ 'ਤੇ ਚੱਲਣਾ ਬਹੁਤ ਮੁਸ਼ਕਿਲ ਹੈ। ਬੱਚੀਆਂ ਸਾਡੀਆਂ ਸਕੂਟੀਆਂ 'ਤੇ ਤਲਵਾੜੇ ਇੱਥੇ ਕੋਲਜ ਹੈਗਾ, ਨੇੜੇ ਤੇੜੇ ਕੋਈ ਕੋਲਜ ਨਹੀਂ ਹੈਗਾ, ਅਤੇ ਉਹ ਪੜ੍ਹਨ ਜਾਂਦੇ ਆ, ਬੜੀ ਮੁਸ਼ਕਿਲ ਹੁੰਦੀ, ਪੇਰੈਂਟਸ ਨੂੰ ਬੜਾ ਡਰ ਰਹਿੰਦਾ ਕਿ ਕਿਸੇ ਵੇਲੇ ਵੀ ਕੋਈ ਵੀ ਬੱਚਾ ਟਿੱਪਰ ਥੱਲੇ, ਨਾਲੇ ਕਿੰਨੇ accident ਹੋਏ ਆ ਤੁਹਾਨੂੰ ਵੀ ਪਤਾ। ਅਤੇ ਆਰਮੀ ਦੇ ਬੱਚਿਆਂ ਵਾਲੀ ਮੈਂ ਗੱਲ ਦੱਸਤੀ ਕਿ ਉਹ ਦੌੜ ਲਾਉਂਦੇ ਆ ਰੋਡ 'ਤੇ ਸਵੇਰੇ ਚਾਰ ਵਜੇ, ਉਹ ਨਹੀਂ ਲਾ ਸਕਦੇ। ਈਕੋ ਸੈਂਸਟਿਵ ਏਰੀਆ ਹੈਗਾ, ਉੱਤੇ ਸਾਡੇ ਪਹਾੜੀਆਂ ਨੇ, ਥੱਲੇ ਡੈਮ ਹੈਗਾ ਅਤੇ ਵਿੱਚ ਅਸੀਂ ਹਾਂ। ਜੇ ਪਹਾੜੀਆਂ ਪੱਟੀਆਂ ਜਾਣਗੀਆਂ, ਫਲੱਡ ਆਉਣਗੇ ਤਾਂ ਸਾਡਾ ਕਿੰਨਾ ਘਾਣ ਹੋਏਗਾ, ਇੱਥੇ ਕੋਈ ਵੀ ਰਹਿ ਨਹੀਂ ਸਕੇਗਾ, ਕੈਂਸਰ ਦੀਆਂ ਬਿਮਾਰੀਆਂ ਨਾਲ ਬੱਚੇ ਮਰ ਜਾਣਗੇ। ਇੰਨਾ ਮਤਲਬ ਪੋਲਿਊਸ਼ਨ ਇੱਥੇ ਸਟਾਰਟ ਹੋ ਗਿਆ।
ਜੀ। ਤਾਂ ਹੋਰ ਵੀ ਪਿੰਡ ਵਾਸੀ, ਦੋ ਤਿੰਨ ਪਿੰਡਾਂ ਦੇ ਇੱਥੇ ਵਸਨੀਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕਿਆ ਨਾਮ ਹੈ ਜੀ?
ਮੇਰਾ ਨਾਮ ਕੈਪਟਨ ਰਜੇਸ਼ ਕੁਮਾਰ, ਪਿੰਡ ਭੋਲ ਬਧਵਾਣੀਆਂ, ਵਾਰਡ ਨੰਬਰ ਤਿੰਨ।
ਜੀ। ਕਹਿੰਦੇ ਭਦਵਾਣੀਆਂ ਪਿੰਡ ਦੇ ਵਿੱਚ ਵੀ ਤੁਹਾਡੇ ਘਰ ਦੇ ਆਪੋਜ਼ਿਟ ਹੀ ਕ੍ਰੈਸ਼ਰ ਲੱਗਿਆ ਹੋਇਆ ਜੀ।
ਮੇਰੇ ਘਰ ਤੋਂ ਬਿਲਕੁਲ ਸੌ ਮੀਟਰ ਦੀ ਦੂਰੀ ਤੇ ਕ੍ਰੈਸ਼ਰ ਲੱਗਿਆ ਹੋਇਆ ਜੀ, ਤੇ ਸਾਨੂੰ ਉਸ ਕ੍ਰੈਸ਼ਰ ਤੋਂ ਇੰਨੀ ਕੁ ਪ੍ਰੋਬਲਮ ਹੈ ਕਿ ਸਾਡੇ ਪਰਿਵਾਰਾਂ ਦਾ ਜੋ ਮੁਹੱਲਾ ਸਾਡਾ, ਉਹਨਾਂ ਦਾ ਰਹਿਣਾ ਜੀਣਾ ਬਿਲਕੁਲ ਮੁਸ਼ਕਲ ਹੈ। ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਦੀ ਉੱਥੇ ਜੰਗਲ ਦੀ ਪਟਾਈ ਹੋ ਰਹੀ ਹੈ, ਪਰਿਆਵਰਨ ਨੂੰ ਬਿਲਕੁਲ ਨਸ਼ਟ ਕੀਤਾ ਜਾ ਰਿਹਾ। ਸਾਡੇ ਪਿੰਡਾਂ ਦੇ ਵਿੱਚ ਪੀਣ ਦਾ ਪਾਣੀ ਤੀਜੇ ਦਿਨ ਮਿਲਦਾ ਸਾਨੂੰ, ਲੇਕਿਨ ਕ੍ਰੈਸ਼ਰ mafia ਨੇ ਪਾਣੀ ਦੇ ਨਾਲ ਰੇਤਾ ਬਜਰੀ ਧੋ ਕੇ ਪੰਜ ਪੰਜ ਦਸ ਦਸ ਕਿਲੋਮੀਟਰ ਦੂਰ ਤੱਕ ਉਹਨਾਂ ਦਾ ਪਾਣੀ ਵਹਿ ਰਿਹਾ। ਤੇ ਸਾਡੇ ਉਸ ਇਲਾਕੇ ਦੇ ਵਿੱਚ ਲੋਕੀ ਪਰਿਆਵਰਨ ਦੇ ਪ੍ਰਤੀ ਲੜਾਈ ਤੇ ਉਤਾਰੂ ਨੇ, ਤੇ ਜਿੱਦਾਂ ਕਿ ਇੱਕ ਕ੍ਰੈਸ਼ਰ ਲੱਗਿਆ, ਉਹਨੂੰ ਦੇਖ ਕੇ ਹੋਰ ਵੀ ਸੱਤ ਅੱਠ ਕ੍ਰੈਸ਼ਰ ਉੱਥੇ ਆਉਣ ਦੀ ਤਿਆਰੀ 'ਚ।
ਮਤਲਬ ਕਿ ਆਪਾਂ ਕਹਿ ਸਕਦੇ ਸਿੱਧੇ ਤੌਰ ਤੇ ਇਹਦੇ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੈ, ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਮੇਂ ਰਹਿੰਦੇ ਜੇ ਪਹਿਲੇ ਦੀ ਕਾਰਵਾਈ ਕੀਤੀ ਹੁੰਦੀ, ਕਿਸੇ ਦੀ ਜ਼ਰੂਰਤ ਨਾ ਹੁੰਦੀ, ਦੁਬਾਰਾ ਹੋਰ ਕ੍ਰੈਸ਼ਰ ਖੁੱਲ ਜਾਂਦੇ ਜੀ।
ਦੇਖੋ ਜੀ, ਸਮੇਂ ਰਹਿੰਦੇ ਕਿਸੇ ਨੇ ਕਾਰਵਾਈ ਨਹੀਂ ਕੀਤੀ, ਚਾਹੇ ਉਹ ਸਰਕਾਰਾਂ ਪ੍ਰਸ਼ਾਸਨ ਤੋਂ ਜ਼ਿੰਮੇਵਾਰ ਹੈ। ਜਿਹੜੇ ਪਹਿਲੀ ਜੋ ਜਿੱਥੇ ਰੋਕਥਾਮ ਲੈਣੀ ਉਹ ਅਧਿਕਾਰੀ ਨੇ, ਜਿਹੜੇ ਇਸ ਚੀਜ਼ ਨੂੰ ਪ੍ਰਾਇੋਰਟੀ ਦਿੰਦੇ ਆ, ਜੋ ਇਹਨਾਂ ਨੂੰ ਚਲਾਉਣ ਦੇ ਲਾਇਸੈਂਸ ਦਿੰਦੇ ਆ। ਉਸ ਤੋਂ ਬਾਅਦ ਅਗਰ ਸਰਕਾਰਾਂ ਦਾ ਦਬਾਅ ਹੈ, ਪਹਿਲੇ ਇੱਥੇ ਅਕਾਲੀ ਸਾਡੇ ਏਰੀਏ ਜਿਵੇਂ ਵੇਲੇ ਕ੍ਰੈਸ਼ਰ ਪਹਿਲਾਂ ਆਇਆ ਤੇ ਉਹ ਅਕਾਲੀ ਤੇ ਵਾਜਪਾਈ ਸਰਕਾਰ ਸੀਗੀ। ਉਸ ਤੋਂ ਬਾਅਦ ਲੋਕਾਂ ਨੇ ਉਹਦਾ ਵਿਰੋਧ ਕਰਕੇ ਕਾਂਗਰਸ ਦੀ ਸਰਕਾਰ ਨੂੰ ਲਿਆਂਦਾ, ਕਾਂਗਰਸ ਦੀ ਸਰਕਾਰ ਨੇ ਵੀ ਉਸ ਚੀਜ਼ ਨੂੰ ਬੜਾਵਾ ਦਿੱਤਾ। ਉਸ ਤੋਂ ਬਾਅਦ ਲੋਕਾਂ ਨੇ ਹੁਣ ਆਮ ਆਦਮੀ ਪਾਰਟੀ ਸਰਕਾਰ ਨੂੰ ਮੌਕਾ ਦਿੱਤਾ ਕਿ ਸ਼ਾਇਦ punjab ਦੇ ਅੰਦਰ ਜਾਂ ਸਾਡੇ ਏਰੀਏ ਦੇ ਅੰਦਰ ਤੀਜਾ ਕੋਈ ਪੱਖ ਨਹੀਂ ਥਾ। ਤੇ ਆਮ ਆਦਮੀ ਪਾਰਟੀ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਕ੍ਰੈਸ਼ਰਾਂ ਨੂੰ ਬੰਦ ਕਰਾਂਗੇ, ਤੇ ਕ੍ਰੈਸ਼ਰ ਉਹਨਾਂ ਬੰਦ ਨਹੀਂ ਕੀਤੇ, ਉਹਨਾਂ ਨੇ ਬੜ੍ਹੋਤਰੀ ਹੀ ਕੀਤੀ ਉਹਦੇ ਵਿੱਚ।
ਮਤਲਬ ਕਿ ਕੋਈ ਬਦਲਾਵ ਨਹੀਂ ਆਇਆ ਨਾ ਪਿੰਡਾਂ ਦੇ ਵਿੱਚ ਅਜੇ ਵੀ?
ਕੋਈ ਬਦਲਾਵ ਨਹੀਂ ਆਏ ਅੱਜ ਤੱਕ ਜੀ। ਤੇ ਲੋਕੀ ਪੋਲੂਸ਼ਨ ਦੀ ਮਾਰ ਹੇਠ ਜੀ ਰਹੇ ਨੇ, ਲੋਕਾਂ ਦਾ ਜੀਣਾ ਮੁਸ਼ਕਲ ਹੈ, ਉਹਨਾਂ ਦਾ ਹਵਾ ਪਾਣੀ ਖਰਾਬ ਹੋ ਚੁੱਕਿਆ।
ਜਿਵੇਂ ਕਿ ਤੁਸੀਂ ਭਾਈ ਸਾਹਿਬ ਪਹਿਲਾਂ ਵੀ ਦੱਸਿਆ ਕਿ ਤੁਹਾਨੂੰ ਤਿੰਨ ਦਿਨਾਂ ਬਾਅਦ ਪੀਣ ਲਈ ਪਾਣੀ ਜਿਹੜਾ ਉਹ ਮੁਹੱਈਆ ਹੁੰਦਾ ਹੈ। ਅੱਜ ਦੇ ਸਮੇਂ ਦੇ ਵਿੱਚ ਵੀ, ਜਦੋਂ ਕਿ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਵੀ ਪਝੱਤਰ ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ, ਤੇ ਕ੍ਰੈਸ਼ਰ ਵਾਲਿਆਂ ਨੂੰ ਰੋਜ਼ਾਨਾ ਉਹਨਾਂ ਦਾ ਪਾਣੀ ਹੈ ਜਿਹੜਾ ਕਈ ਕਈ ਕਿਲੋਮੀਟਰ ਤੱਕ ਜਿਹੜਾ ਉਹ ਨਜਾਇਜ਼ ਵਹਿ ਰਿਹਾ ਜੀ ਉਹ।
ਦੇਖੋ ਜੀ, ਸਾਡੇ ਪੀਣ ਦਾ ਪਾਣੀ ਜਿਹੜਾ ਧਰਤੀ ਦਾ ਪਾਣੀ ਸਭ ਤੋਂ ਸ਼ੁੱਧ ਮੰਨਿਆ ਗਿਆ, ਤੇ ਸਾਡਾ ਧਰਤੀ ਦਾ ਪਾਣੀ ਕ੍ਰੈਸ਼ਰ ਵਾਲਿਆਂ ਨੂੰ ਦਿੱਤਾ ਜਾ ਰਿਹਾ। ਉਹ ਲਗਾਤਾਰ ਇੱਕ ਬੋਰ ਬੈਠਦਾ, ਦੂਜਾ ਕੱਢ ਲੈਂਦੇ, ਅੱਠ ਅੱਠ ਇੰਚੀ ਦੇ ਬੋਰ ਨੇ। ਤੇ ਸਾਨੂੰ ਪੀਣ ਦੇ ਪਾਣੀ ਲਈ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਤੁਹਾਨੂੰ ਭੁੰਜਾ ਗੇਟ ਦਾ ਜਿਹੜਾ ਸਾਰੀਆਂ ਖੱਡਾਂ ਦਾ ਪਾਣੀ ਉੱਥੇ ਜਾਂਦਾ, ਉਹ ਦੇਣਾ ਫਿਲਟਰ ਕਰਕੇ। ਤੇ ਕ੍ਰੈਸ਼ਰ mafia ਤੇ ਕੋਈ ਰੋਕ ਨਹੀਂ ਹੈ। ਇੱਥੇ ਕਿਸੇ ਨੇ ਆਪਣੇ ਘਰ ਦੇ ਵਿੱਚ ਬੋਰ ਲਗਵਾਉਣਾ ਜਾਂ ਕਿਸੇ ਖੇਤੀਬਾੜੀ ਲਈ ਕਰਨਾ ਤਾਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਹੈ। ਇਹਨਾਂ ਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈ। ਦਿਨੋਂ ਦਿਨ ਹੁਣ ਮੇਰੇ ਪਿੰਡ ਹੀ ਉੱਥੇ ਸੁਖਚੈਨਪੁਰ ਦੇ ਛੇ ਬੋਰ ਕਰ ਚੁੱਕੇ, ਜਿਹਦੇ ਚਾਰ ਬੋਰ ਬੈਠ ਗਏ ਆ। ਆਸ-ਪਾਸ ਦਾ ਪਰਿਆਵਰਨ, ਉੱਚੀਆਂ ਜਗ੍ਹਾ ਦੇ ਦਰਖਤ ਬਿਲਕੁਲ ਸੁੱਕ ਰਹੇ ਆ।
ਇੱਕ ਪਾਸੇ ਤਾਂ ਸਰਕਾਰਾਂ ਹੀ ਐਨਜੀਟੀ ਐਨਜੀਟੀ ਦੀ ਗੱਲ ਕਰੀਏ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ, ਉਹਨਾਂ ਦੇ ਬਿਆਨ ਆਉਂਦੇ ਨੇ ਕਿ ਪਾਣੀ ਦੇ ਵਿੱਚ ਜਿਹੜਾ ਭਾਰਤ ਦੇ ਵਿੱਚ ਪਾਣੀ ਦਾ ਪੱਧਰ ਉਹ ਬਹੁਤ ਹੇਠਾਂ ਵੱਲ ਨੂੰ ਜਾ ਰਿਹਾ, ਗਿਰਾਵਟ ਆ ਰਹੀ ਹੈ ਲਗਾਤਾਰ। ਦੂਜੇ ਪਾਸੇ ਸਭ ਕੁਝ ਪਤਾ ਹੋਣ ਦੇ ਬਾਵਜੂਦ ਅੱਜ ਤੱਕ ਕੋਈ ਕਿਸੇ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ।
ਦੇਖੋ, ਪਾਣੀ ਦੀ ਇੰਨੀ ਕੁ ਸਮੱਸਿਆ ਤੇ ਅਗਰ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਪ੍ਰਧਾਨ ਮੰਤਰੀ ਵਗੈਰਾ ਨੂੰ ਸੁਣੋ ਤੇ ਉਹ ਸਾਰਿਆਂ ਉਹਨਾਂ ਨੇ ਦੱਸਿਆ ਕਿ ਦਵਾਈਆਂ ਦੇ ਰਹੇ ਆ, ਤੇ ਅਸੀਂ ਬੋਲ ਰਹੇ ਹਾਂ ਕਿ ਅਸੀਂ ਪਾਣੀ ਦਰਖਤਾਂ ਨੂੰ ਲਗਾਓ। ਇੱਥੇ ਦਰਖਤ ਪੱਟਣ ਨੂੰ ਤਿਆਰ ਹੋ ਰਹੇ ਲੋਕੀ, ਤੇ ਪਾਣੀ ਦਾ ਸਤਰ ਦਿਨ ਪਰ ਦਿਨ ਥੱਲੇ ਜਾ ਰਿਹਾ। ਮੇਰੇ ਪਿੰਡ ਦੇ ਅੰਦਰ ਦੋ ਇਸ ਪ੍ਰਕਾਰ ਦੀਆਂ ਜੋ ਪੁਰਾਣੇ ਜ਼ਮਾਨੇ 'ਚ ਬੋਲੀਆਂ ਸੀਗੀਆਂ, ਇੱਕ ਬੋੜੀ ਦੇ ਵਿੱਚ ਸੱਤ ਪਿੰਡ ਪਾਣੀ ਪੀਂਦੇ ਸੀ। ਅੱਜ ਉਹ ਬੋੜੀ ਅਗਰ ਤੁਸੀਂ ਮੇਰੇ ਨਾਲ ਚੱਲ ਕੇ, ਮੈਂ ਤੁਹਾਨੂੰ ਔਨ ਗਰਾਊਂਡ ਦਿਖਾ ਸਕਦਾ, ਉਹ ਸੁੱਕ ਕੇ ਇੱਕ ਛੋਟੇ ਛੱਪੜ ਦੀ ਤਰ੍ਹਾਂ ਬਣ ਗਏ, ਜਿਹਦੇ ਸੱਤ ਪਿੰਡ ਉਸ ਵੇਲੇ ਭਲੇ ਜ਼ਮਾਨੇ 'ਚ ਪਾਣੀ ਪੀਂਦੇ ਸੀ। ਪੂਰੇ ਦਰਖਤ, ਜਾਨਵਰ, ਸੱਤਾਂ ਪਿੰਡਾਂ ਉਸ ਵੇਲੇ ਹਰ ਘਰ ਦੇ ਵਿੱਚ ਸੱਤ ਸੱਤ ਅੱਠ ਅੱਠ ਪਸ਼ੂ ਹੁੰਦੇ ਸੀ, ਤੇ ਲੋਕੀ ਸੱਤਾਂ ਪਿੰਡਾਂ ਦੇ ਨਹਾਣਾ ਧੋਣਾ, ਪਾਣੀ ਖਾਣ ਨੂੰ ਪੀਣ ਨੂੰ ਸਾਰਾ ਉੱਥੋਂ ਲੈ ਕੇ ਆਉਣਾ।
ਭਾਈ ਸਾਹਿਬ, ਕਿਆ ਨਾਮ ਹੈ ਜੀ?
ਨਰੇਸ਼ ਕੁਮਾਰ ਜੀ। ਮੇਰਾ
ਨਰੇਸ਼ ਕੁਮਾਰ ਜੀ, ਕਹਿੰਦੇ ਕੰਢੀ ਦੇ ਪਿੰਡ ਹੈ, ਕੰਢੀ ਦੇ ਪਿੰਡਾਂ ਦਾ ਜਿਹੜਾ ਡਿਵੈਲਪਮੈਂਟ ਆ ਉਹ ਜੰਗਲਾਂ ਤੇ ਕਹਿੰਦੇ ਟਿਕੀ ਹੁੰਦੀ ਹੈ। ਨਜਾਇਜ਼ ਮਾਈਨਿੰਗ, ਨਜਾਇਜ਼ ਕ੍ਰੈਸ਼ਰ ਦਾ ਤਾਂ ਚਲੋ ਬਹੁਤ ਜ਼ਿਆਦਾ ਬੋਲਬਾਲਾ ਹੈ, ਜੰਗਲਾਂ ਦੀ ਕਿੰਨੀ ਕੁ ਇੱਥੇ ਦੁਹਾਈ ਦਿੱਤੀ ਜਾ ਰਹੀ ਹੈ ਉਹਨਾਂ ਦੀ ਸਾਫ਼ ਸਫਾਈ ਨੂੰ ਲੈ ਕੇ, ਸਾਫ਼ ਸਫਾਈ ਤੋਂ ਮਤਲਬ ਕਿ ਸੁਰੱਖਿਆ ਨੂੰ ਲੈ ਕੇ?
ਜੰਗਲਾਂ ਦੀ ਸੁਰੱਖਿਆ ਵਾਸਤੇ ਤਾਂ ਸਰਕਾਰ ਜਰਾ ਵੀ ਸੰਗੀਨ ਹੈ ਨਹੀਂ। ਜਿੱਦਾਂ ਸੁਖਚੈਨਪੁਰ ਦੇ ਵਿੱਚ ਕ੍ਰੈਸ਼ਰ ਲੱਗ ਰਹੇ ਨੇ, ਪਹਾੜੀਆਂ ਪੱਟੀਆਂ ਜਾ ਰਹੀਆਂ ਨੇ, ਉੱਥੋਂ ਦੇ ਨਹੀਂ ਲੱਗਦਾ ਵੀ ਸਰਕਾਰ ਕੋਈ ਸੰਗੀਨਤਾ ਦਿਖਾਉਂਦੀ ਹੋਵੇ ਜੰਗਲਾਂ ਦੀ ਸੁਰੱਖਿਆ ਵਾਸਤੇ। ਹਾਂ, ਜੇ ਕਿਸੇ ਨੇ ਦਰਖਤ ਕੱਟ ਲਿਆ, ਉਹਨੂੰ ਡੈਮੇਜ ਰਿਪੋਰਟ ਪਾਉਣ ਵਾਸਤੇ ਡਿਪਾਰਟਮੈਂਟ ਬਹੁਤ ਜਲਦੀ ਆਉਂਦਾ। ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਇੱਕ। ਮੈਂ ਸਰਪੰਚ ਰਿਹਾ ਪਿੰਡ ਅਮਰੋਹ ਦਾ। ਦੀਵਾਲੀ ਵਾਲੇ ਦਿਨ ਕਿਸੇ ਨੇ ਟਾਹਲੀ ਕੱਟ ਲਈ ਪੰਚਾਇਤ ਦੀ ਜ਼ਮੀਨ 'ਚੋਂ।
ਤੇ ਸਰਪੰਚ ਨੂੰ ਵੀਡੀਓ ਸਾਹਿਬ ਨੇ ਸ਼ੋਅ ਕਾਜ਼ ਨੋਟਿਸ ਕੱਢਤਾ ਵੀ ਤੁਸੀਂ ਕਿੱਥੇ ਬੈਠੇ ਸੀਗੇ, ਕਾਰਨ ਦੱਸੋ। ਮੈਂ ਡਾਇਰੈਕਟਰ ਸਾਹਿਬ ਦੇ ਆਫਿਸ ਉਹਦਾ ਜਵਾਬ ਦੇ ਕੇ ਆਇਆ। ਬਟ ਇਸ ਤੋਂ ਉਲਟ ਲਓ, ਸਾਡੇ ਪੰਚਾਇਤ ਦੀਆਂ ਜ਼ਮੀਨਾਂ ਪੱਟੀਆਂ ਜਾਂਦੀਆਂ ਨੇ। ਅਸੀਂ ਚਿੱਠੀਆਂ 'ਤੇ ਚਿੱਠੀਆਂ ਡੀਸੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ, ਸਾਰਿਆਂ ਨੂੰ, ਇਹ ਬੜਾ ਲੰਬਾ ਵੇਰਵਾ ਹੈ, ਪਰ ਕਿਸੇ ਅ, ਅਧਿਕਾਰੀ ਨੂੰ ਸ਼ੋਅ ਕਾਜ਼ ਨੋਟਿਸ ਨਹੀਂ ਕੱਢਿਆ ਜਾਂਦਾ।
ਗੱਲ ਉਹੀ ਹੈ ਨਾ, ਕਹਿੰਦੇ ਨਜਾਇਜ਼ ਮਾਈਨਿੰਗ ਆ ਉਹ ਕਿ ਮ, ਪਿੰਡਾਂ ਦੀਆਂ ਪੰਚਾਇਤਾਂ ਦੇ ਰਕਬੇ ਤੇ ਵੀ ਉਹ ਧੜੱਲੇ ਨਾਲ ਜਾਰੀ ਹੈ ਜੀ।
ਬਹੁਤ ਜ਼ਿਆਦਾ, ਸਭ ਤੋਂ ਵੱਧ।
ਕੋਈ ਬੀਡੀਪੀਓ ਨਹੀਂ, ਕੋਈ ਡੀਡੀਪੀਓ ਨਹੀਂ, ਕੋਈ ਡੀਸੀ ਨਹੀਂ, ਕੋਈ ਪ੍ਰਸ਼ਾਸਨ ਨਹੀਂ।
ਸਭ ਤੋਂ ਵੱਧ ਤਾਂ ਪੁੱਟੀਆਂ ਹੀ ਪੰਚਾਇਤਾਂ ਨੇ ਇਹਨਾਂ ਨੇ। ਉਹ ਇਲਜ਼ਾਮ ਪਹਿਲਾਂ ਸਰਪੰਚ ਤੇ ਆਉਂਦਾ, ਬਟ ਜਿੰਨੀ ਅਸੀਂ ਉੱਥੇ ਜੱਦੋ-ਜਹਿਦ ਕਰਦੇ ਹਾਂ, ਸਾਰੇ ਅਧਿਕਾਰੀਆਂ ਕੋਲ ਜਾ ਕੇ ਆਉਂਦੇ ਹਾਂ, ਸੁਣਾਈ ਨਹੀਂ ਹੁੰਦੀ ਉੱਥੇ, ਬਿ- ਬਿਲਕੁਲ ਸੁਣਾਈ ਨਹੀਂ ਹੁੰਦੀ ਉੱਥੇ।
ਤੇ ਹੁਣ ਚੋਣਾਂ ਦਾ ਸਮਾਂ, ਹਰ ਇੱਕ ਰਾਜਨੀਤਿਕ ਪਾਰਟੀਆਂ ਤੁਹਾਡੇ ਪਿੰਡਾਂ ਦੇ ਵਿੱਚ ਆਉਣਗੀਆਂ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਅ, ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਭਾਜਪਾ ਹੈ। ਹੁਣ ਕੀ ਰ- ਮੰਗੂਗੇ ਜਵਾਬ ਉਹਨਾਂ ਤੋਂ?
ਅਸੀਂ ਸਾਰਿਆਂ ਕੋਲੋਂ ਜਵਾਬ ਮੰਗਦੇ ਹਾਂ ਇਸ ਗੱਲ ਦਾ। ਮੈਨੂੰ ਨਹੀਂ ਲੱਗਦਾ ਵੀ ਕਿਸੇ ਇੱਕ ਪਾਰਟੀ ਨੇ ਵੀ ਸੰਗੀਨਤਾ ਦਿਖਾਈ ਹੋਵੇ, ਆਪਣਾ ਦ੍ਰਿਸ਼ਟੀਕੋਣ ਸ- ਦੱਸਿਆ ਹੋਵੇ ਅਸੀਂ ਵੀ ਸਾਡਾ ਦ੍ਰਿਸ਼ਟੀਕੋਣ ਹੈਗਾ ਮਾਈਨਿੰਗ ਰੋਕਣ ਦਾ। ਕਿਸੇ ਇੱਕ ਵੀ ਪਾਰਟੀ ਦਾ ਨਹੀਂ, ਮੈਨੂੰ ਤਾਂ ਨਹੀਂ ਲੱਗਿਆ ਇਸ ਵਾਰ। ਜੇ ਮੇਰੀ ਨਿੱਜੀ ਰਾਏ ਪੁੱਛੋ ਤਾਂ ਨਹੀਂ, ਮੈਨੂੰ ਨਹੀਂ ਲੱਗਦਾ।
ਜੀ, ਸੋ ਇਹ ਸਨ hoshiarpur ਦੇ ਹਲਕਾ dasuha ਦੇ ਵੱਖ-ਵੱਖ ਪਿੰਡਾਂ ਦੇ ਵਸਨੀਕ, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ। ਸੋ ਨਜਾਇਜ਼ ਮਾਈਨਿੰਗ ਨੂੰ ਲੈ ਕੇ, ਨਜਾਇਜ਼ ਕ੍ਰੈਸ਼ਰਾਂ ਨੂੰ ਲੈ ਕੇ, ਨਜਾਇਜ਼ ਜੰਗਲਾਂ ਦੀ ਕਟਾਈ ਨੂੰ ਲੈ ਕੇ, ਲੱਕੜ ਦੀ ਕਟਾਈ ਨੂੰ ਲੈ ਕੇ ਇਹਨਾਂ ਪਿੰਡਾਂ ਦੇ ਲੋਕਾਂ ਦੇ ਵਿੱਚ ਖਾਸਾ ਰੋਸ ਪਾਇਆ ਜਾ ਰਿਹਾ ਹੈ। ਸੋ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਬੇਸ਼ੱਕ ਹੁਣ ਅੰਦੋਲਨ ਹੈ ਸ਼ੁਰੂ ਕਰ ਦਿੱਤਾ ਗਿਆ, ਬੇਸ਼ੱਕ ਅੱਜ ਉਹ ਛੋਟਾ ਅੰਦੋਲਨ ਹੈ, ਪਰੰਤੂ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦੋਲਨ ਇੱਕ ਵੱਡਾ ਰੂਪ ਹੈ ਧਾਰਨ ਕਰੇਗਾ ਤੇ ਨਜਾਇਜ਼ mafia ਦੇ ਖਿਲਾਫ ਉਹਨਾਂ ਵੱਲੋਂ ਜੋ ਲੜਾਈ ਸ਼ੁਰੂ ਕੀਤੀ ਗਈ ਹੈ, ਇੱਕ ਨਾ ਇੱਕ ਦਿਨ ਉਹਨਾਂ ਨੂੰ ਜਿੱਤ ਜ਼ਰੂਰ ਹਾਸਲ ਹੋਵੇਗੀ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.